ਵਾਹਿਗੁਰੂ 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 ਵਾਹਿਗੁਰੂ।
ਪ੍ਰਭਾਤ ਫੇਰੀ ਲਈ ਭਾਂਡੇ ਲੈਣ ਜਾ ਰਹੇ ਹਾਂ ਜੀ ਅਸੀਂ ਗੁਰਦੁਆਰੇ। ਸਵੇਰੇ ਆਉਣਾ ਆਪਾਂ ਨੇ, ਸੰਗਤ ਨੇ ਆਪਣੇ ਗੁਰਦੁਆਰੇ ਚ ਲੈ ਕੇ ਆਵਾਂਗੇ। ਕਹਿੰਦਾ ਬਲਜਿੰਦਰ ਸਿੰਘ ਲਿਖਦਾ ਜੀ। Hey guys, welcome back to my channel. ਅੱਜ ਸਾਡੇ ਆਉਣੀ ਹੈ ਜੀ ਘਰੇ ਪ੍ਰਭਾਤ ਫੇਰੀ ਤੇ ਸਾਢੇ ਚਾਰ ਹੋ ਗਏ ਤੇ ਹੁਣ ਚੱਲਣ ਵਾਲੇ ਆ ਉਹ ਗੁਰਦੁਆਰਾ ਸਾਹਿਬ ਤੋਂ ਤੇ ਪਿੰਡ ਉੱਪਰ ਦੀ ਗੇੜਾ ਦੇ ਕੇ ਫੇਰ ਉਹ ਆਪਣੇ ਘਰੇ ਆਉਣਗੇ। ਅਸੀਂ ਤਿਆਰੀ ਕਰ ਰਹੇ ਹਾਂ, ਚਾਹ ਵਗੈਰਾ ਬਣਾ ਰਹੇ ਹਾਂ ਤੇ ਘਰ ਦੇ ਵਿੱਚ ਅਬ ਵਿਛਾ ਰਿਹਾ। ਟਾਈਮ ਹੋ ਗਿਆ ਸਾਢੇ ਚਾਰ ਹੋਣ ਵਾਲੇ ਆ। ਆ ਤੁਹਾਨੂੰ ਬਾਹਰ ਲੈ ਕੇ ਚੱਲਦਾ, ਇਹਨੇ ਬਾਹਰ ਟਾਟ ਵਗੈਰਾ ਵਿਛਾਏ ਆ ਤੇ ਹੁਣ ਬਾਹਰ ਕਲੀ ਪਾ ਕੇ ਆਵਾਂਗੇ। ਆਹ ਆਪਾਂ ਲੰਗਰ ਵਰਤਾਵਾਂਗੇ ਜੀ, ਇਹ ਲਿਆਂਦੇ ਸੀ ਕੱਲ। ਆਹ ਚਾਹ ਤਿਆਰ ਕਰ ਰਹੇ ਆ।
ਚਾਰ ਵੱਜ ਕੇ ਚੌਵੀ ਮਿੰਟ ਹੋ ਗਏ ਹਨ।
ਗੱਡੀ ਆਪਾਂ ਉੱਥੇ ਲਾ ਦੀ ਬਾਹਰੇ,
ਦਿਨ ਮੰਗਲਵਾਰ ਹੈ, ਚੌਦਾਂ ਅਕਤੂਬਰ ਉਨੱਤੀ ਅੱਸੂ ਹੈ।
ਫਿਰ ਸੰਗਤ ਕਾਫੀ ਆਊਗੀ ਨਾ, ਤਾਂ ਕਰਕੇ ਅੰਦਰ ਨਹੀਂ ਆਪਾਂ ਲਾ ਸਕਦੇ, ਜਗ੍ਹਾ ਘੱਟ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਕਲੀ ਹੁਣ ਪਾਵਾਂਗੇ, ਨਿਸ਼ਾਨ ਹੋਣੇ ਚਾਹੀਦੇ ਨਾ ਪ੍ਰੋਪਰ ਵੀ ਇੱਧਰ ਆਉਣਾ ਸੰਗਤ ਨੇ। ਗੁਰਦੁਆਰੇ ਤੇ ਜਾਣਗੇ ਉੱਪਰਲੇ ਪਾਸੇ ਤੋਂ, ਸਾਰੇ ਪਿੰਡ ਉੱਪਰ ਦੀ ਹੋ ਕੇ ਫਿਰ ਇੱਧਰ ਦੀ ਆਉਣਗੇ। ਸੰਗਤਾਂ ਪਹੁੰਚ ਗਈਆਂ ਜੀ ਗੁਰਦੁਆਰੇ ਤੇ ਉਹ ਸਾਹਮਣੇ ਉਹ ਦੇਖੋ ਬਾਈਆਂ ਨੇ ਬਾਹਰ ਕੱਢ ਲਈ ਰੇੜੀ, ਇਹਦੇ ਨਾਲ ਫੇਰੀ ਪਾਉਂਦੇ ਆ।
ਮਹਾਰਾਜ ਦੇ ਦੋ ਦੋ ਸ਼ਲੋਕ ਤਾਂ ਆਤਮਾ
ਹੈ ਜੀ ਅੰਦਰ ਹੀ ਨੇ। ਹਾਂ,
ਵਾਹਿਗੁਰੂ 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 ਵਾਹਿਗੁਰੂ। ਪਹਿਲਾਂ ਆਗਿਆ ਗੁਰਾਂ ਦੇ ਕੋਲੋਂ ਲੈ ਲਈਏ ਜੇ।
ਇਹ ਫੁੱਲ ਲਿਆਂਦੇ ਸੀਗੇ। ਇਹ
ਸੰਪਦਾ ਪ੍ਰਾਪਤ ਕਰਨ ਲਈ, ਸਤਾ ਪ੍ਰਾਪਤ
ਆਹ ਰਸਤਾ ਜੀ ਆਪਣਾ ਘਰ ਨੂੰ ਸਿੱਧਾ ਜਾਂਦਾ। ਬਸ ਆ ਤੁਸੀਂ ਇਹ ਸਾਈਨ ਦੇ ਹਿਸਾਬ ਨਾਲ ਆਉਣਾ, ਐਰੋ ਦੇ ਹਿਸਾਬ ਨਾਲ। ਅੱਗੇ ਤੁਹਾਡਾ welcome ਆ, ਫਿਰ ਸਾਹਮਣੇ ਆਪਣਾ ਘਰ ਆ।
ਹੇਠਾਂ ਜ਼ੁਬਾਨ ਹੇਠਾਂ ਵੀ ਚਾਹੀਦੇ ਨੇ। ਹੇਠਾਂ
ਤੈਨੂੰ ਮੈਂ ਦੱਸ ਰਹੀ ਹਾਂ, ਇਹਨੂੰ ਹੁਣ ਪੇਪਰ ਚੱਲ ਰਹੇ ਨੇ, ਹੁਣ ਰੋਜ਼ ਜਾਂਦਾ, ਹੁਣ ਮੈਂ ਕਹਿ ਦੂੰ ਮੈਂ ਔਖਾ ਹੋ ਰਿਹਾ।
ਸਾਰੀ ਪੜ੍ਹਾਈ ਤੇ
ਹਾਂ, ਡੁੱਬ ਕੇ ਇਕੱਠੀ ਆਉਂਦੇ ਨੇ ਨਾ ਇਹ। ਅੱਜ ਦੋ ਨੇ ਪੇਪਰ।
ਅੰਧੇ ਪਾਵੈ ਰਾਹੋ ਸੁਣਿਆ ਸੋ ਵੈਸੇ ਗਾਹੋ। ਨਾਨਕ ਵਰਤ ਸਦਾ ਵਿਗਾਸ, ਸੁਣਿਆ ਦੁਖ ਪਾਪ ਕਾ ਨਾਸ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਆਖੈ ਸਦਾਏ। ਗਾਵ ਕਰੁਣਾ ਲਿਖਣਹਾਰ, ਹਰ ਰਸਤਾ ਨਾਮ।
ਮੈਂ ਕਹਿਣ ਗਈ।
ਆਪਣਾ ਸਭ
ਪਹਿਲੀ ਪਾਤਸ਼ਾਹੀ ਸਾਡੇ ਘਰ ਆਈ ਆ, ਪਹਿਲੀ ਪਾਤਸ਼ਾਹੀ ਸਾਡੇ ਘਰ ਆਈ ਆ। ਪਹਿਲੀ ਪਾਤਸ਼ਾਹੀ ਸਾਡੇ ਘਰ ਆਈ ਆ, ਪਹਿਲੀ ਪਾਤਸ਼ਾਹੀ ਸਾਡੇ ਘਰ ਆਈ ਆ। ਮਰਦਾਨੇ ਮਾਨੇ ਮਰਦਾਨੇ ਨੂੰ ਵੀ ਨਾਲ ਲਿਆਈ ਆ, ਮਾਨੇ ਮਰਦਾਨੇ ਨੂੰ ਵੀ ਨਾਲ ਲਿਆਈ।
ਵਾਹਿਗੁਰੂ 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 ਵਾਹਿਗੁਰੂ। ਆਜ ਮੋਰੇ ਆਏ ਨੇ, ਆਜ ਮੋਰੇ ਆਏ ਨੇ, ਆਜ ਮੋਰੇ ਆਏ ਨੇ।
ਬਹਾਦਰ ਸਿਮਰਿਐ ਘਰ ਜੋ ਨਿਤ ਆਵੈ ਧਾਇ, ਸਭ ਥਾਈ ਪੜੈ ਤਿਸ ਭਾਏ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਭ ਥਾਈ ਪੜੈ ਤਿਸ ਭਾਏ। ਦਸਵਾਂ ਪਾਤਸ਼ਾਹ ਦੀ ਜੋਤ ਧੰਨ ਧੰਨ ਧੰਨ।
ਹੂੰ
ਵਾਹਿਗੁਰੂ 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 ਵਾਹਿਗੁਰੂ।
ਬਹੁਤ ਵਧੀਆ ਦਰਸ਼ਨ ਹੋ ਗਏ ਜੀ। Parbat feri ਆਈ, ਸਾਡੇ ਪਿੰਡ ਦੀ ਸੰਗਤ ਪਹੁੰਚੀ ਸਾਡੇ ਘਰੇ ਤੇ ਬਹੁਤ ਬਹੁਤ ਸ਼ੁਕਰੀਆ ਸਾਰਿਆਂ ਦਾ, ਧੰਨਵਾਦ ਬਾਬਾ ਜੀ ਦਾ, ਤੁਸੀਂ ਸਾਡੇ ਚਰਨ ਪਾਏ, ਧੰਨ ਭਾਗ। ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ ਅਸੀਂ।